ਤੋਂ ਵੀਡੀਓ ਨਾਲ ਬਣੇ ਰਹੋ, ਕੱਲਾ ਕੱਲਾ ਟਰੈਕਟਰ ਦਿਖਾਵਾਂਗੇ ਆਪਾਂ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਨਾਲ ਆਪਾਂ ਮਾਲਕਾਂ ਦੇ ਫੋਨ ਨੰਬਰ ਦੇ। ਅੱਗੇ ਹੈਗਾ ਜੀ 52 4 ਜੌਂਡੀਅਰ, 52 4, 52 3, 51 3 ਜੌਂਡੀਅਰ, 51 3 ਐਸ ਨਹੀਂ ਹੈਗਾ ਬਾਈ ਜੀ, ਸਿੰਗਲ ਕਲੱਚ ਟਰੈਕਟਰ, 2008 ਮਾਡਲ, 2,45,000 ਰੁਪਇਆ ਰੇਟ ਹੈ ਟਰੈਕਟਰ ਦਾ। ਟਾਇਰ ਜਮਾ ਨਵੇਂ ਆ ਟਰੈਕਟਰ ਦੇ, ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ, ਸਾਫ਼ ਹੈ, ਸੁਥਰਾ ਹੈਗਾ, ਸਿੰਗਲ ਕਲੱਚ ਟਰੈਕਟਰ ਹੈ। ਭਰਾ ਦਾ ਆਪਾਂ ਫੋਨ ਨੰਬਰ ਵੀ ਦੇਵਾਂਗੇ ਤੁਹਾਨੂੰ, ਜੇ ਕਿਸੇ ਭਰਾ ਨੂੰ ਇਹ ਟਰੈਕਟਰ ਚਾਹੀਦਾ ਹੋਵੇ ਤਾਂ ਬਾਈ ਨਾਲ ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਲਿਓ ਜੀ। ਆ ਜਾਂਦਾ ਬੱਬੂ ਦਾ ਦੇ ਦੇ।
ਅੱਲਾ ਨੱਪ ਲੈਂਦੇ ਭਾਵਾਂ ਇਹ ਕੋਈ ਲੋਟ ਆ ਜੇ ਕਿਹੜਾ ਸੁੱਤੇ ਪਿਆ ਦੇ।
ਠੀਕ। ਅੱਗੇ ਬਾਈ ਹੈਗਾ ਗਾ ਟਰੈਕਟਰ 5500 ਹਾਲੈਂਡ। ਇਹ ਮਿੰਟੂ ਦਾ ਟਰੈਕਟਰ ਹੈਗਾ ਸੁਨਾਮ ਵਾਲੇ ਦਾ। ਮਿੰਟੂ ਆਈਂ ਮਾੜਾ ਜਿਹਾ।
ਟਰੈਕਟਰ ਨੇ ਜੀ।
ਮਿਲੋ ਜੀ ਮਿੰਟੂ ਸੁਨਾਮ ਵਾਲੇ। ਕਿਹੜੇ ਕਿਹੜੇ ਟਰੈਕਟਰ ਹੈ?
ਭਾਈ ਇਹ 5500 ਹਾਲੈਂਡ ਆ ਜੀ ਆਪਣੇ ਲਵੇ।
ਅੱਛਾ, ਇੱਕ ਫਾਰਮ ਟਰੈਕ 60 ਤੇ 6055।
ਫਾਰਮ 6055 ਤੇ 855।
ਇੱਕ 855। ਕਿਹੜੇ ਪਾਸੇ? ਇਧਰੋਂ ਸ਼ੁਰੂ ਕਰ, ਕਰਾਂ ਤੇਰੀ ਵੀਡੀਓ। ਬਾਈ ਕੋਲੇ ਹੈਗਾ ਜੀ 5500 ਹਾਲੈਂਡ। ਕਿਹੜਾ ਮਾਡਲ ਹੈ ਵੀਰੇ?
ਇਹ 2010 ਮਾਡਲ ਹੈ ਜੀ।
ਹਾਂਜੀ।
3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ ਜਾਂਦਾ ਜੀ।
ਅੱਛਾ, ਤੇਰਾ ਫੋਨ ਨੰਬਰ ਬੋਲ ਦੇ ਬਾਈ।
ਫੋਨ ਨੰਬਰ ਹੈਗਾ ਜੀ 70094 70256 ਜੀ।
70094 70256। ਕਿੰਨੇ ਦਾ ਦੇਣਾ ਮਿੰਟੂ ਇਹ?
ਇਹ 4.5 ਲੱਖ ਦਾ ਦੇ ਦਾਂਗੇ।
4.5 ਲੱਖ 65,000 ਬਾਈ ਡਿਮਾਂਡ ਕਰਦਾ ਹੈ। ਟਰੈਕਟਰ ਤੁਸੀਂ ਦੇਖ ਲਓ, 4.5 ਲੱਖ ਦਾ ਬਾਈ ਕਹਿੰਦੇ ਦੇ। ਅੱਗੇ ਨਵੇਂ ਟਾਇਰ ਨੇ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ। ਭਰਾ ਦਾ ਨੰਬਰ ਆਪਾਂ ਬੋਲ ਹੀ ਦਿੱਤਾ ਹੈਗਾ। ਇਸ ਟਰੈਕਟਰ ਸੰਬੰਧੀ ਤੁਸੀਂ ਰੇਟ ਸੰਬੰਧੀ ਬਾਈ ਨਾਲ ਗੱਲ ਕਰ ਲਓ। ਅੱਗੇ ਬਾਈ ਕੋਲੇ ਆ ਜਾਂਦਾ ਹੈਗਾ ਫਾਰਮ ਟਰੈਕ 60 EPI, EPI farm track 60 ਹੈ, T20 tractor ਹੈ ਜੀ। 80 ਪੈਸੇ ਟਾਇਰ ਨੇ, 3 ਸਪੀਡ ਹੈ?
3 ਸਪੀਡ ਆ ਜੀ।
ਅੱਛਾ, T20 3 speed ਚ ਆ ਜਾਂਦਾ, ਜਿਹੜਾ ਝੋਟੇ ਗੇਅਰ ਵਾਲਾ ਟਰੈਕਟਰ ਹੈ ਬਾਈ ਜੀ, ABC ਗੇਅਰਾਂ ਚ T20 tractor ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, 2017 ਮਾਡਲ ਹੈ, 5 ਲੱਖ ਤੇ 45,000 ਰੁਪਇਆ ਬਾਈ ਡਿਮਾਂਡ ਕਰਦਾ ਹੈ। ਮਿੰਟੂ, ਇਹ ਕਿੰਨੇ ਦਾ ਦੇਣਾ ਵੀਰੇ?
5.25 ਲੱਖ ਦਾ ਦੇ ਦਾਂਗੇ ਜੀ।
5.25 ਲੱਖ ਰੁਪਏ ਦਾ। ਇਹ ਟਰੈਕਟਰ ਤੇਰੇ ਕਿੱਥੇ ਹੁੰਦੇ ਆ ਇਹ?
ਇਹ ਟਰੈਕਟਰ ਆਪਣੇ ਉਰੇ ਤਲਵੰਡੀ ਸਾਬੋ ਹੀ ਹੁੰਦੇ ਨੇ ਜੀ।
ਅੱਛਾ, ਤਲਵੰਡੀ ਸਾਬੋ ਹੁੰਦੇ ਆ। ਫੋਨ ਨੰਬਰ ਤੇ ਸੰਪਰਕ ਕਰਕੇ ਬਾਈ ਨਾਲ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਫੋਨ ਨੰਬਰ ਤੇ ਸੰਪਰਕ ਕਰ ਲਿਓ।
ਅੱਗੇ ਬਾਈ ਕੋਲ ਹੈਗਾ 6055, 6055 2015 ਮਾਡਲ ਹੈ, 485 ਰੇਟ ਹੈ। ਇਹ ਕਿੰਨੇ ਦਾ ਦੇਣਾ ਵੀਰੇ?
ਇਹ 4.5 ਲੱਖ ਦਾ ਦੇ ਦਾਂਗੇ ਜੀ।
4.5 ਲੱਖ ਰੁਪਏ ਦਾ। ਬਾਈ ਕਹਿੰਦਾ 4.5 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ। ਜੇ ਕਿਸੇ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਇਸ ਟਰੈਕਟਰ ਸੰਬੰਧੀ ਤੁਸੀਂ ਬਾਈ ਮਿੰਟੂ ਨਾਲ ਗੱਲ ਕਰਕੇ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਇਹ ਟਰੈਕਟਰ ਹੁੰਦੇ ਬਾਈ ਕੋਲੇ, ਇੱਕ ਹੈਗਾ 855। 855 ਕਿਹੜਾ ਮਾਡਲ ਆ? ਲਾਹੀਂ ਆ ਲਾਹੀਂ ਯਾਰ, ਆਹ 855 2000 ਤੇ 14 ਮਾਡਲ ਹੈ।
14 ਮਾਡਲ ਹੈ ਜੀ।
14 ਮਾਡਲ ਟਰੈਕਟਰ, ਰੇਟ ਟਰੈਕਟਰ ਦਾ ਹੈਗਾ 4,85,000 ਰੁਪਇਆ। 75 80 ਪੈਸੇ ਟਾਇਰ ਹੈਗੇ, ਟਰੈਕਟਰ ਪੂਰਾ ਚੰਗਾ ਟਰੈਕਟਰ ਹੈਗਾ। ਅੱਗੇ ਪਿੱਛੇ ਤੋਂ ਤੁਹਾਨੂੰ ਦਿਖਾ ਦਿੰਨੇ ਵੀਰੇ। ਕਿਸੇ ਵੀ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਬਾਈ ਮਿੰਟੂ ਨਾਲ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਵਧੀਆ ਹੈ।
ਦੇਖ ਲਓ ਤੁਸੀਂ, ਚੰਗੀ ਤਰ੍ਹਾਂ ਝਾਤ ਮਾਰ ਲਓ ਟਰੈਕਟਰ ਤੇ। ਟਰੈਕਟਰ ਪੂਰਾ ਘੈਂਟ ਟਰੈਕਟਰ ਹੈਗਾ। 855, 2014 ਮਾਡਲ ਟਰੈਕਟਰ ਹੈ ਵੀਰ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਤੁਸੀਂ ਮਿੰਟੂ ਨਾਲ ਸੰਪਰਕ ਕਰਕੇ ਆਹ ਟਰੈਕਟਰ ਖਰੀਦ ਸਕਦੇ ਹੋ। ਟਾਇਰ ਟੂਰ ਸਾਰਾ ਕੁਝ ਚੰਗੀ ਤਰ੍ਹਾਂ ਦੇਖ ਲਓ। ਠੀਕ ਹੈ ਜੀ। ਮਿੰਟੂ, ਇਹ ਕਿੰਨੇ ਦਾ ਦੇਣਾ ਵੀਰੇ?
4,65,000 ਦਾ ਦੇ ਦਾਂਗੇ।
4,65,000 ਰੁਪਏ ਦਾ ਬਾਈ ਮਿੰਟੂ ਕਹਿੰਦਾ ਟਰੈਕਟਰ ਦੇ ਦਿਆਂਗੇ। ਕੋਈ ਤੇਰਾ ਐਡਰੈਸ ਤੇ ਫੋਨ ਨੰਬਰ ਦੁਬਾਰਾ ਬੋਲ ਦੇ।
ਐਡਰੈਸ ਹੈਗਾ ਜੀ ਆਪਣਾ ਸੁਨਾਮ ਆ ਜੀ।
ਪਿੰਡ ਸੁਨਾਮ?
ਹਾਂ ਜੀ, ਹਾਂ।
ਖਾਸ ਸੰਗਰੂਰ ਡਿਸਟ੍ਰਿਕਟ ਦਾ।
ਹਾਂ, ਸੰਗਰੂਰ ਡਿਸਟ੍ਰਿਕਟ ਦਾ ਜੀ। ਕੰਟੈਕਟ ਨੰਬਰ ਹੈਗਾ ਜੀ 70094 70256 ਜੀ।
70094 70256, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਤੁਸੀਂ ਟਰੈਕਟਰ ਸੰਬੰਧੀ, ਟਰੈਕਟਰ ਦੇ ਰੇਟਾਂ ਸੰਬੰਧੀ ਗੱਲ ਕਰ ਸਕਦੇ ਹੋ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਆਪਣਾ ਤੁਹਾਨੂੰ WhatsApp number ਦਿੱਤਾ ਹੋਇਆ, ਜੇ ਕੋਈ ਟਰੈਕਟਰ ਕਿਸੇ ਨੇ ਭਰਾ ਨੇ ਵੇਚਣਾ ਹੋਵੇ, ਖਰੀਦਣਾ ਹੋਵੇ ਫ੍ਰੀ ਚ, ਆਪਣਾ ਨੰਬਰ ਹੈਗਾ 9465362000। ਇਸ ਨੰਬਰ ਤੇ ਤੁਸੀਂ ਟਰੈਕਟਰ ਦੀਆਂ ਫੋਟੋਆਂ ਪਾ ਕੇ, ਟਰੈਕਟਰ ਜੇ ਖਰੀਦਣਾ ਹੋਵੇ ਤਾਂ ਵੀ ਫੋਟੋ ਪਾ ਸਕਦੇ ਹੋ, ਦੱਸ ਲਿਖ ਕੇ ਤੁਸੀਂ ਬੋਲ ਕੇ ਪਾ ਸਕਦੇ ਹੋ। ਜੇ ਟਰੈਕਟਰ ਵੇਚਣਾ ਹੋਵੇ ਤਾਂ ਵੀ ਤੁਸੀਂ ਫੋਟੋ ਪਾ ਸਕਦੇ ਹੋ ਤੇ ਅਸੀਂ ਤੁਹਾਨੂੰ ਅੱਗੇ ਸੰਪਰਕ ਨੰਬਰ ਦੇ ਦਾਂਗੇ ਮਾਲਕ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਘਰੇ ਬੈਠੇ ਭਰਾਵਾਂ ਤੱਕ ਇਹ ਜਾਣਕਾਰੀ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਪਹੁੰਚ ਸਕੇ ਜੀ। ਜਿਹੜੇ ਵੀ ਭਰਾ ਜੁੜੇ ਆ, ਉਹਨਾਂ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਦੇ ਹਾਂ ਨਵੀਂ ਵੀਡੀਓ ਨਾਲ।